ਸੁਲਤਾਨਪੁਰ ਲੋਧੀ ਦੇ ਸਿਵਲ ਹਸਪਤਾਲ ਦੇ ਬਾਹਰ ਉਸ ਵੇਲੇ ਹੜਕੰਪ ਮਚ ਗਿਆ, ਜਦੋਂ ਪੁਲਿਸ ਵੱਲੋਂ ਮੈਡੀਕਲ ਤੇ ਲਿਆਂਦੇ ਗਏ ਇੱਕ ਮੁਲਜ਼ਮ, ਜਿਸ ਉੱਪਰ NDPS ਦਾ ਮੁਕੱਦਮਾ ਦਰਜ ਹੈ, ਜਦੋਂ ਉਸ ਮੁਲਜ਼ਮ ਨੂੰ ਮੈਡੀਕਲ ਕਰਵਾਉਣ ਤੋਂ ਬਾਅਦ ਪੁਲਿਸ ਵੱਲੋਂ ਵਾਪਸ ਲੈ ਕੇ ਜਾਇਆ ਜਾ ਰਿਹਾ ਸੀ, ਤਾਂ ਮੁਲਜ਼ਮ ਪੁਲਿਸ ਦਾ ਹੱਥ ਛੁਡਾ ਕੇ ਭੱਜਣ ਵਿੱਚ ਕਾਮਯਾਬ ਹੋ ਗਿਆ। ਬਾਅਦ ਵਿੱਚ ਪੁਲਿਸ ਵੱਲੋਂ ਵੀ ਉਸ ਦਾ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਕੁਝ ਹੀ ਸਮੇਂ ਵਿੱਚ ਪੁਲਿਸ ਵੱਲੋਂ ਮੁਲਜ਼ਮ ਨੂੰ ਕਾਬੂ ਕਰ ਲਿਆ ਗਿਆ। ਪਰ ਜਦੋਂ ਪੁਲਿਸ ਨੂੰ ਮੁਲਜ਼ਮ ਬਾਰੇ ਪੁੱਛਿਆ ਗਿਆ ਤਾਂ ਪੁਲਿਸ ਵੱਲੋਂ ਕੋਈ ਵੀ ਜਾਣਕਾਰੀ ਸਪਸ਼ਟ ਤੌਰ ਤੇ ਨਾ ਦਿੰਦੇ ਹੋਏ ਮੁਲਜ਼ਮ ਨੂੰ ਲੈ ਕੇ ਉੱਥੋਂ ਚਲੇ ਗਏ।
ਇਹ ਦੌੜ ਚੱਲਿਆ ਸੀ ਕਿ ਕਿਹੜੇ ਸਬੰਧ ਚ ਸੀਗਾ ਜੀ?
NDPS ਦਾ ਮੁਕੱਦਮਾ ਸੀ।
ਤੇ ਦੌੜ ਦੌੜ ਗਿਆ ਸੀ ਜੀ?
ਨਾ, ਉਹ ਤਾਂ ਕੋਈ ਲੱਗਾ ਜੀ।
ਹਾਂਜੀ।
ਇਹ ਕਿੱਥੋਂ ਕਾਬੂ ਕੀਤਾ? ਉਹ ਗੱਡੀ ਚਲਾ ਲਾ। ਉਹ ਨਹੀਂ ਯਾਰ,
ਫੜਾ ਨੂੰ ਤੇਰਾ ਨਾਂ ਤੇਰਾ ਕਬਜ਼ਾ ਲੈਣਾ ਦੇਣਾ।
ਉਹ ਗੱਡੀ ਚਲਾ ਲਾ।
ਗੱਡੀ ਚਲਾ ਲਾ, ਗੱਡੀ ਚਲਾ ਲਾ।
ਨਹੀਂ ਚਲਾਉਣੀ ਆਉਂਦੀ? ਨਹੀਂ ਚਲਾਉਣੀ ਆਉਂਦੀ।
ਤੁਸੀਂ ਚਲਾਓ ਫਿਰ, ਤੁਸੀਂ ਚਲਾਓ, ਕੋਈ ਗੱਲ ਨਹੀਂ।
ਮੈਂ ਚਲਾ ਲੈਣਾ, ਨਹੀਂ ਚਲਾਉਣੀ।
ਨਹੀਂ, ਬਚਾਅ ਹੋ ਗਿਆ ਸਰ?
ਆਹੋ, ਨਹੀਂ ਬਚਾ।
ਹਾਂਜੀ।
ਬਚਾਈ ਆ, ਬਚਾਈ।
ਨਹੀਂ, ਕਿਹੜੇ ਸਬੰਧ ਚ ਇਹਨਾਂ ਨੂੰ ਲਿਆ ਸੀ ਜੀ?
ਉਦੋਂ ਹੀ ਫੜਿਆ ਗਿਆ ਇਹ।
ਮੌਕੇ ਤੇ। ਕਿੰਨੇ
ਮੈਟਰ ਹੈ ਜੀ? ਸੁਲਤਾਨਪੁਰ।
ਸੁਲਤਾਨਪੁਰ ਲੋਧੀ ਤੋਂ ਤੁਸੀਂ? ਕੀ ਨਾਮ ਹੈ ਇਹਨਾਂ ਦਾ ਜੀ? ਮੁਕੱਦਮਾ ਨੰਬਰ ਕੀ ਹੈ ਜੀ?
ਉੱਥੇ ਥਾਣੇ।
ਹਾਂਜੀ। ਇਹ ਦੌੜ ਚੱਲਿਆ ਸੀ ਕਿ ਕਿਹੜੇ ਸਬੰਧ ਚ ਸੀਗਾ ਜੀ?
NDPS ਦਾ ਮੁਕੱਦਮਾ ਸੀ।
ਤੇ ਦੌੜ ਦੌੜ ਗਿਆ ਸੀ ਜੀ?
ਨਾ, ਉਹ ਤਾਂ ਕੋਈ ਲੱਗਾ ਜੀ।
ਹਾਂਜੀ।
ਇਹ ਕਿੱਥੋਂ ਕਾਬੂ ਕੀਤਾ? ਉਹ ਗੱਡੀ ਚਲਾ ਲਾ। ਉਹ ਨਹੀਂ ਯਾਰ,
ਫੜਾ ਨੂੰ ਤੇਰਾ ਨਾਂ ਤੇਰਾ ਕਬਜ਼ਾ ਲੈਣਾ ਦੇਣਾ।
ਉਹ ਗੱਡੀ ਚਲਾ ਲਾ।
ਗੱਡੀ ਚਲਾ ਲਾ, ਗੱਡੀ ਚਲਾ ਲਾ।
ਨਹੀਂ ਚਲਾਉਣੀ ਆਉਂਦੀ? ਨਹੀਂ ਚਲਾਉਣੀ ਆਉਂਦੀ।
ਤੁਸੀਂ ਚਲਾਓ ਫਿਰ, ਤੁਸੀਂ ਚਲਾਓ, ਕੋਈ ਗੱਲ ਨਹੀਂ।
ਮੈਂ ਚਲਾ ਲੈਣਾ, ਨਹੀਂ ਚਲਾਉਣੀ।
ਨਹੀਂ, ਬਚਾਅ ਹੋ ਗਿਆ ਸਰ?
ਆਹੋ, ਨਹੀਂ ਬਚਾ।
ਹਾਂਜੀ।
ਬਚਾਈ ਆ, ਬਚਾਈ।
ਨਹੀਂ, ਕਿਹੜੇ ਸਬੰਧ ਚ ਇਹਨਾਂ ਨੂੰ ਲਿਆ ਸੀ ਜੀ?
ਉਦੋਂ ਹੀ ਫੜਿਆ ਗਿਆ ਇਹ।
ਮੌਕੇ ਤੇ। ਕਿੰਨੇ
ਮੈਟਰ ਹੈ ਜੀ? ਸੁਲਤਾਨਪੁਰ।
ਸੁਲਤਾਨਪੁਰ ਲੋਧੀ ਤੋਂ ਤੁਸੀਂ? ਕੀ ਨਾਮ ਹੈ ਇਹਨਾਂ ਦਾ ਜੀ? ਮੁਕੱਦਮਾ ਨੰਬਰ ਕੀ ਹੈ ਜੀ?
ਉੱਥੇ ਥਾਣੇ।
ਹਾਂਜੀ।
Live Punjabi TV ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi TV ਨੂੰ IPTV ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ 24 ਘੰਟੇ ਵੇਖ ਸਕਦੇ ਹੋ।